ਉੱਤੇ।
ਕਿੱਥੇ ਕਰਕੇ ਹੋਇਆ ਜੀ ਐਕਸੀਡੈਂਟ?
ਲਾਧੂਕਾ।
ਅੱਛਾ, ਕਿਵੇਂ ਹੋਇਆ ਹਾਦਸਾ ਜੀ ਇਹ?
ਹਾਏ ਵੇ ਵੀਰਾ, ਮੈਂ ਤਾਂ ਹੁਣ ਆਂਦੀ ਪਈਆਂ ਸੁਣ ਤੇ।
ਹੂੰ।
ਇਹ ਆਦੇ ਅਸੀਂ ਸੜਕ ਸਿੱਧੇ ਆਂਦੇ ਪਨੇ, ਸੜਕ ਤੋਂ ਕ੍ਰਾਸ ਕਰਨ ਵਾਲੇ ਨੂੰ ਉੱਤੇ ਟਰਾਲਾ ਚੜਾ ਦਿੱਤਾ ਮਿੱਟੀ ਵਾਲਾ।
ਅੱਛਾ ਜੀ।
ਹਾਂ, ਮਿੱਟੀ ਪੱਠੇ ਤੇ ਮਿੱਟੀ ਦਿੰਦਾ, ਮੁੜ ਮਾਰ ਤੇ ਭਜਾ ਲੱਗਿਆ ਏ।
ਅੱਛਾ, ਮੌਕੇ ਤੇ ਭੱਜ ਗਿਆ?
ਮੌਕੇ ਤੇ ਭੱਜ ਗਿਆ, ਨਹੀਂ ਫੜ ਲਿਆ ਨੇ, ਉੱਥੇ ਪੈਟਰੋਲ ਪੰਪ ਕੋਲੇ ਫੜ ਲਿਆ ਨੇ।
ਅੱਛਾ, ਤੇ ਮੁੰਡਾ ਜਿਹੜਾ ਇਹਦੀ ਮੌਤ ਹੋਈ ਉਹਦਾ ਕੀ ਨਾਂ ਸੀਗਾ?
ਹਾਂ, ਮਨਜੀਤ ਸਿੰਘ।
ਕਿੰਨੀ ਕੁ ਉਮਰ ਹੈ?
ਉਮਰ ਤਾਂ ਜੇ ਕਿੰਨੀ ਉਮਰ ਹੈ ਆਪਣੇ ਮਨਜੀਤ ਦੀ? 25 ਸਾਲ ਦਾ ਮੁੰਡਾ ਹੈ ਸਾਰਾ, 10-12 ਦਿਨ ਹੋਏ ਨੇ ਵਿਆਹ ਹੋਏ ਨੂੰ ਉਹਦੇ।
ਅੱਛਾ।
ਦੋਵੇਂ ਭਰਾ ਤਾਏ ਚਾਚੇ ਦੇ, ਇੱਕ ਵੱਡੇ ਭਰਾ ਦਾ ਮੁੰਡਾ, ਇੱਕ ਛੋਟੇ ਭਰਾ ਦਾ, ਇੱਕ ਭੂਆ ਦਾ ਮੁੰਡਾ, ਤਿੰਨ ਜਣੇ ਨੇ।
ਕਿੱਥੇ ਜਾ ਰਹੇ ਸੀਗੇ?
ਹਾਂਜੀ, ਆਪਦੇ ਘਰ ਨੂੰ ਜਾ ਰਹੇ ਸੀ ਲਾਧੂ ਵਾਲੇ ਅੱਡੇ ਤੋਂ।
ਜਾ ਕਿੱਥੇ ਰਹੇ ਸੀਗੇ? ਅੱਛਾ, ਕੀ ਮੰਗ ਕਰਦੇ ਹੋ ਜੀ?
ਹਾਂਜੀ, ਅਸੀਂ ਤਾਂ ਇਨਸਾਫ ਦੀ ਮੰਗ ਕਰਨੇ ਹੈ, ਇਨਸਾਫ ਹੋਣਾ ਚਾਹੀਦਾ। ਜਿਹੜਾ ਇੰਨੀ ਅਣਗਹਿਲੀ ਨਾਲ ਵਹੀਕਲ ਚਲਾ ਰਿਹਾ, ਕਿਉਂ ਅਣਗਹਿਲੀ ਨਾਲ ਚਲਾ ਰਿਹਾ ਏ?
ਜਿਹੜੇ ਦੂਜੇ ਸੀ ਉਹਨਾਂ ਦੇ ਕੀ ਨਾਂ ਸੀਗੇ ਜੀ?
ਇੱਕ ਹਰੀ ਸਿੰਘ, ਦੂਜੇ ਮੁੰਡੇ ਦੇ ਨਾਂ ਦਾ ਨਹੀਂ ਪਤਾ, ਸੁਨੀਲ ਨਾਮ ਹੈ ਉਹਦਾ।
ਤੇ ਦੂਜੇ ਦਾ ਜੀ? ਠੀਕ ਨੇ ਉਹ?
ਪਤਾ ਨਹੀਂ ਵੀਰੇ, ਮੈਂ ਹੁਣ ਪਹੁੰਚਦੀ ਪਈ ਆਂ, ਮੈਂ ਨਹੀਂ ਵੇਖਿਆ, ਸਾਨੂੰ ਪਤਾ।
ਠੀਕ ਨੇ, ਠੀਕ।
ਜਰਨੈਲ ਸਿੰਘ ਜੀ।
ਅੱਛਾ, ਕੀ ਹੋਇਆ ਜੀ ਇਹ?
ਇਹ ਇੱਕ ਮਿੰਟ, ਤੂੰ ਪੁੱਛਣਾ ਹੈ ਤੇ ਜਿਹੜੇ ਮੌਕੇ ਤੇ ਗਏ ਸੀ ਉਹਨਾਂ ਨਾਲ ਤੇਰੇ ਗੱਲ।
ਕੋਈ ਨਹੀਂ, ਤੁਸੀਂ ਜਿਹੜੀ ਜਾਣਕਾਰੀ ਤੁਹਾਡੇ ਕੋਲ ਹੈਗੀ ਉਹ ਦੇ ਦਿਓ।
ਹਾਂਜੀ, ਠੀਕ ਹੈ।
ਕੀ ਇਹ?
ਇਹ ਐਕਸੀਡੈਂਟ ਹੋਇਆ ਹੈ।
ਅੱਛਾ ਜੀ, ਕਿੱਥੇ ਕਰਕੇ ਹੋਇਆ ਜੀ?
ਇਹ ਲਾਧੂਕਾ ਦੇ ਕੋਲ ਆਰਓ ਹੈਗਾ ਉੱਥੇ ਕਿਧਰੇ, ਫੌਜੀ ਦਾ ਆਰਓ, ਉਹਦੇ ਆਰਓ ਦੇ ਸਾਹਮਣੇ।
ਹਾਂ। ਅੱਛਾ, ਕਿੰਨੇ ਜਣਿਆਂ ਦੀ ਡੈਥ ਹੋਈ ਹੈ ਜੀ?
ਇੱਕ ਜਨ ਬੰਦੇ ਦੀ ਡੈਥ ਹੋਈ ਹੈ।
ਤੇ ਕਿੰਨੇ ਜਣੇ ਸੀਗੇ?
ਤਿੰਨ ਜਣੇ ਸੀ।
ਕਿੱਥੋਂ ਆ ਰਹੇ ਸੀਗੇ?
ਇਹ ਲਾਧੂਕਾ ਪਿੰਡ ਤੋਂ ਆ ਰਹੇ ਸੀ।
ਐਕਸੀਡੈਂਟ ਹੋਇਆ ਕਿੱਥੇ ਕਰਕੇ, ਕਿਹਦੇ ਨਾਲ ਹੋਇਆ ਹੈਗਾ?
ਇਹ ਟਰੈਕਟਰ ਟਰਾਲੀ ਹੈਗੀ ਸੀ, ਡੰਫਰ ਹੈਗਾ ਸੀ ਮਿੱਟੀ ਵਾਲਾ।
ਅੱਛਾ, ਮਰਨ ਵਾਲੇ ਦਾ ਕੀ ਨਾਂ ਹੈ ਜੀ?
ਮਨਜੀਤ ਸਿੰਘ ਜੀ।
ਕਿੰਨੀ ਕੁ ਉਮਰ ਹੈ?
ਉਮਰ ਕੀ 22-23 ਸਾਲ ਦਾ ਹੈ, ਅਜੇ ਹਫਤਾ ਵਿਆਹ ਨੂੰ ਹੋਇਆ, 10 ਦਿਨ ਪਹਿਲਾਂ 19 ਤਰੀਕ ਦੀ ਬਰਾਤ ਸੀ।
ਅੱਛਾ, ਤੇ ਕੰਮ ਕਾਰ ਕੀ ਕਰਦਾ ਸੀਗਾ?
ਕੰਮ ਮੋਬਾਈਲਾਂ ਦਾ ਰਿਪੇਅਰਿੰਗ ਦਾ ਕੰਮ ਕਰਦਾ।
ਕਿੱਥੇ?
ਪਹਿਲਾਂ ਇੱਥੇ ਦੁਕਾਨ ਲਾਧੂਕਾ ਖੋਲ੍ਹੀ ਸੀ, ਹੁਣ ਦਿੱਲੀ ਕੰਮ ਕਰਦਾ ਸੀ।
ਕਿੱਥੇ ਰਹਿਣ ਵਾਲਾ ਕਿੱਥੋਂ ਦਾ?
ਪਿੰਡ ਲਾਧੂਕਾ ਦਾ ਵਸਨੀਕ, ਵੱਡੇ ਲਾਧੂਕਾ।
ਅੱਛਾ, ਤੇ ਦੂਜੇ ਜਿਹੜੇ ਜ਼ਖਮੀ ਹੋਏ ਨੇ ਉਹ ਕਿੱਥੋਂ ਦੇ ਨੇ?
ਉਹ ਵੀ ਇੱਕ ਉਸ ਦਾ ਛੋਟਾ ਭਰਾ ਹੈ, ਚਾਚੇ ਦਾ ਮੁੰਡਾ, ਇੱਕ ਉਹਦੀ ਬੂਆ ਦਾ ਮੁੰਡਾ ਹੈ ਮਨਜੀਤ ਦੇ।
ਹੂੰ ਹੂੰ। ਅੱਛਾ ਜੀ, ਉਹ ਕਿੱਥੇ ਹੈਗੇ ਨੇ?
ਉਹ ਠੀਕ ਨੇ, ਇੱਕ ਨੂੰ ਤਾਂ ਇੱਥੇ ਗੁਪਤੇ ਹਸਪੀਟਲ ਲੈ ਗਏ ਨੇ ਤੇ ਉਹਦੇ ਪਤਾਲੂ ਦਰਦ ਕੀਤੀ ਜਾਂਦੇ ਨੇ, ਕਹਿੰਦਾ ਪਤਾਲੂ ਬੜੇ ਦਰਦ ਕੀਤੇ ਜਾਂਦੇ ਨੇ ਵੀ ਚੈੱਕ ਕਰਾਓ।
ਅੱਛਾ ਜੀ,
ਹੁਣ ਵੇਖੋ ਅੱਗੇ ਲਿਜਾਂਦੇ ਨੇ।
ਕੀ ਕੀ ਸਮਝਦੇ ਹੋ ਕਿੰਦੀ ਗਲਤੀ ਹੈ?
ਇਹ ਗਲਤੀ ਟਰੈਕਟਰ ਵਾਲੇ ਦੀ ਹੈ ਜੀ।
ਹੂੰ।
ਹਾਂਜੀ,
ਠੀਕ, ਕੀ ਮੰਗ ਕਰਦੇ ਹੋ?
ਮੰਗ ਹੁਣ ਕਾਰਵਾਈ ਕਰਵਾਵਾਂਗੇ, ਪੂਰੀ ਕਾਨੂੰਨੀ ਕਾਰਵਾਈ ਕਰਵਾਵਾਂਗੇ।
ਠੀਕ, ਕੀ ਨਾਂ ਜੀ ਤੁਹਾਡਾ?
ਜਰਨੈਲ ਸਿੰਘ ਜੀ।
ਠੀਕ, ਕੀ ਲੱਗਦੇ ਨੇ?
ਮੈਂ ਮਾਮਾ ਲੱਗਣਾ ਜੀ ਮੁੰਡੇ ਦਾ, ਜਰਨੈਲ ਸਿੰਘ ਜੀ।
ਠੀਕ। ਅੱਛਾ, ਕੀ ਹੋਇਆ ਜੀ ਇਹ?
ਇਹ ਇੱਕ ਮਿੰਟ, ਤੂੰ ਪੁੱਛਣਾ ਹੈ ਤੇ ਜਿਹੜੇ ਮੌਕੇ ਤੇ ਗਏ ਸੀ ਉਹਨਾਂ ਨਾਲ ਤੇਰੇ ਗੱਲ।
ਕੋਈ ਨਹੀਂ, ਤੁਸੀਂ ਜਿਹੜੀ ਜਾਣਕਾਰੀ ਤੁਹਾਡੇ ਕੋਲ ਹੈਗੀ ਉਹ ਦੇ ਦਿਓ।
ਹਾਂਜੀ, ਠੀਕ ਹੈ।
ਕੀ ਇਹ?
ਇਹ ਐਕਸੀਡੈਂਟ ਹੋਇਆ ਹੈ।
ਅੱਛਾ ਜੀ, ਕਿੱਥੇ ਕਰਕੇ ਹੋਇਆ ਜੀ?
ਇਹ ਲਾਧੂਕਾ ਦੇ ਕੋਲ ਆਰਓ ਹੈਗਾ ਉੱਥੇ ਕਿਧਰੇ।
ਹਾਂ।
ਫੌਜੀ ਦਾ ਆਰਓ, ਉਹਦੇ ਆਰਓ ਦੇ ਸਾਹਮਣੇ।
ਅੱਛਾ, ਕਿੰਨੇ ਜਣਿਆਂ ਦੀ ਡੈਥ ਹੋਈ ਹੈ ਜੀ?
ਇੱਕ ਜਨ ਬੰਦੇ ਦੀ ਡੈਥ ਹੋਈ ਹੈ।
ਤੇ ਕਿੰਨੇ ਜਣੇ ਸੀਗੇ?
ਤਿੰਨ ਜਣੇ ਸੀ।
ਕਿੱਥੋਂ ਆ ਰਹੇ ਸੀਗੇ?
ਇਹ ਲਾਧੂਕਾ ਪਿੰਡ ਤੋਂ ਆ ਰਹੇ ਸੀ।
ਐਕਸੀਡੈਂਟ ਹੋਇਆ ਕਿੱਥੇ ਕਰਕੇ, ਕਿਹਦੇ ਨਾਲ ਹੋਇਆ ਹੈਗਾ?
ਇਹ ਟਰੈਕਟਰ ਟਰਾਲੀ ਹੈਗੀ ਸੀ, ਡੰਫਰ ਹੈਗਾ ਸੀ ਮਿੱਟੀ ਵਾਲਾ।
ਅੱਛਾ, ਮਰਨ ਵਾਲੇ ਦਾ ਕੀ ਨਾਂ ਹੈ ਜੀ?
ਮਨਜੀਤ ਸਿੰਘ ਜੀ।
ਕਿੰਨੀ ਕੁ ਉਮਰ ਹੈ?
ਉਮਰ ਕੀ 22-23 ਸਾਲ ਦਾ ਹੈ, ਅਜੇ ਹਫਤਾ ਵਿਆਹ ਨੂੰ ਹੋਇਆ, 10 ਦਿਨ ਪਹਿਲਾਂ 19 ਤਰੀਕ ਦੀ ਬਰਾਤ ਸੀ।
ਅੱਛਾ, ਤੇ ਕੰਮ ਕਾਰ ਕੀ ਕਰਦਾ ਸੀਗਾ?
ਕੰਮ ਮੋਬਾਈਲਾਂ ਦਾ ਰਿਪੇਅਰਿੰਗ ਦਾ ਕੰਮ ਕਰਦਾ।
ਕਿੱਥੇ?
ਪਹਿਲਾਂ ਇੱਥੇ ਦੁਕਾਨ ਲਾਧੂਕਾ ਖੋਲ੍ਹੀ ਸੀ, ਹੁਣ ਦਿੱਲੀ ਕੰਮ ਕਰਦਾ ਸੀ।
ਕਿੱਥੇ ਰਹਿਣ ਵਾਲਾ ਕਿੱਥੋਂ ਦਾ?
ਪਿੰਡ ਲਾਧੂਕਾ ਦਾ ਵਸਨੀਕ, ਵੱਡੇ ਲਾਧੂਕਾ।
ਅੱਛਾ, ਤੇ ਦੂਜੇ ਜਿਹੜੇ ਜ਼ਖਮੀ ਹੋਏ ਨੇ ਉਹ ਕਿੱਥੋਂ ਦੇ ਨੇ?
ਉਹ ਵੀ ਇੱਕ ਉਸ ਦਾ ਛੋਟਾ ਭਰਾ ਹੈ, ਚਾਚੇ ਦਾ ਮੁੰਡਾ, ਇੱਕ ਉਹਦੀ ਬੂਆ ਦਾ ਮੁੰਡਾ ਹੈ ਮਨਜੀਤ ਦੇ।
ਹੂੰ ਹੂੰ ਅੱਛਾ ਜੀ, ਉਹ ਕਿੱਥੇ ਹੈਗੇ ਨੇ?
ਉਹ ਠੀਕ ਨੇ, ਇੱਕ ਨੂੰ ਤਾਂ ਇੱਥੇ ਗੁਪਤੇ ਹਸਪੀਟਲ ਲੈ ਗਏ ਨੇ ਤੇ ਉਹਦੇ ਪਤਾਲੂ ਦਰਦ ਕੀਤੀ ਜਾਂਦੇ ਨੇ, ਕਹਿੰਦਾ ਪਤਾਲੂ ਬੜੇ ਦਰਦ ਕੀਤੇ ਜਾਂਦੇ ਨੇ ਵੀ ਚੈੱਕ ਕਰਾਓ।
ਅੱਛਾ ਜੀ।
ਹੁਣ ਵੇਖੋ ਅੱਗੇ ਲਿਜਾਂਦੇ ਨੇ।
ਕੀ ਕੀ ਸਮਝਦੇ ਹੋ ਕਿੰਦੀ ਗਲਤੀ ਹੈ?
ਇਹ ਗਲਤੀ ਟਰੈਕਟਰ ਵਾਲੇ ਦੀ ਹੈ ਜੀ।
ਹੂੰ ਠੀਕ, ਕੀ ਮੰਗ ਕਰਦੇ ਹੋ?
ਹਾਂਜੀ। ਮੰਗ ਹੁਣ ਕਾਰਵਾਈ ਕਰਵਾਵਾਂਗੇ, ਪੂਰੀ ਕਾਨੂੰਨੀ ਕਾਰਵਾਈ ਕਰਵਾਵਾਂਗੇ।
ਠੀਕ, ਕੀ ਨਾਂ ਜੀ ਤੁਹਾਡਾ?
ਜਰਨੈਲ ਸਿੰਘ ਜੀ।
ਠੀਕ, ਕੀ ਲੱਗਦੇ ਨੇ?
ਮੈਂ ਮਾਮਾ ਲੱਗਣਾ ਜੀ ਮੁੰਡੇ ਦਾ।
ਠੀਕ।